Virginity only I can lose. So <laughs> I lost. I told them, I said, my parents are watching. ये <laughs> मतलब सबके साथ कुछ ना कुछ रहा है मेरा। I say I'm little from black side, no, so I have to see how they move.
Karan Johar ਦੇ ਸ਼ੋਅ ਕਾਫੀ ਵਿਦ ਕਰਨ ਵਿੱਚ ਕ੍ਰਿਕਟਰ HARDIK Pandya ਅਤੇ KL Rahul ਨੇ ਔਰਤਾਂ ਖਿਲਾਫ ਅਜਿਹੀਆਂ ਸ਼ਰਮਨਾਕ ਟਿੱਪਣੀਆਂ ਕੀਤੀਆਂ ਕਿ ਹਰ ਕੋਈ ਇਨ੍ਹਾਂ ਖਿਡਾਰੀਆਂ ਦੀ ਸੋਚ ਤੇ ਹੈਰਾਨ ਰਹਿ ਗਿਆ। ਕਰਨ ਸਵਾਲ ਪੁੱਛਦੇ ਰਹੇ ਤੇ ਬੜੀ ਹੀ ਫੂਹੜਤਾ ਨਾਲ ਜਵਾਬ ਦਿੰਦੇ ਰਹੇ ਤੇ ਭੁੱਲ ਗਏ ਕਿ ਉਹ ਨੈਸ਼ਨਲ ਟੀਵੀ ਤੇ ਨੇ। ਤਮੀਜ਼ ਦੀ ਹਰ ਹੱਦ ਨੂੰ ਲੰਘ ਗਏ ਕ੍ਰਿਕਟਰ। ਜਿਸ ਕ੍ਰਿਕਟ ਨੇ ਦੌਲਤ ਦਿੱਤੀ, ਸ਼ੋਹਰਤ ਦਿੱਤੀ, ਉਸ ਨੂੰ ਵੀ ਨਿਲਾਮ ਕਰ ਬੈਠੇ। ਜਿਸ ਕ੍ਰਿਕਟ ਨੇ ਦੌਲਤ ਦਿੱਤੀ, ਸ਼ੋਹਰਤ ਦਿੱਤੀ, ਉਸ ਨੂੰ ਵੀ ਨਿਲਾਮ ਕਰ ਬੈਠੇ, ਇਹ ਕਹਿੰਦੇ ਹੋਏ ਕਿ ਉਸਦੇ ਚੀਅਰ ਲੀਡਰਸ ਨਾਲ ਵੀ ਸੰਬੰਧ ਸਨ। ਕੀ ਸੋਚਿਆ ਸੀ ਹਾਰਦਿਕ ਤੇ KL Rahul ਨੇ ਕਿ ਇੰਡੀਆ ਸ਼ਾਬਾਸ਼ੀ ਦੇਵੇਗਾ? ਸੈਂਕੜੇ ਸਾਲ ਪੁਰਾਣੀ ਦੇਸ਼ ਦੀ ਸੱਭਿਅਤਾ ਨੂੰ ਪਲ ਵਿੱਚ ਹੀ ਉਡਾ ਕੇ ਰੱਖ ਦਿੱਤਾ। ਨਾ ਤਾਂ ਪਰਿਵਾਰ ਨੂੰ ਬਖਸ਼ਿਆ ਤੇ ਨਾ ਹੀ ਟੀਮ ਨੂੰ। Pandya ਦੇ ਮੁਕਾਬਲੇ KL Rahul ਥੋੜੇ ਘੱਟ ਨਜ਼ਰ ਆਏ, ਪਰ ਸ਼ੋਅ ਵਿੱਚ ਉਹ ਵੀ ਕਈ ਮੌਕੇ ਆਪਣੇ ਦਾਇਰੇ ਤੋਂ ਬਾਹਰ ਦਿਖੇ। ਔਰਤਾਂ ਨੂੰ ਚੀਜ਼ ਬਣਾ ਕੇ ਛੱਡ ਦਿੱਤਾ ਤਾਂ ਸਭ ਤੋਂ ਜ਼ਿਆਦਾ ਵਿਰੋਧ ਉਹਨਾਂ ਵੱਲੋਂ ਹੀ ਹੋਇਆ। 18 ਸਾਲ ਦੇ ਨੌਜਵਾਨ ਤੋਂ ਲੈ ਕੇ 60 ਸਾਲ ਦੇ ਬਜ਼ੁਰਗ ਦੇ ਨਿਸ਼ਾਨੇ ਤੇ ਆ ਗਏ ਇਹ ਦੋਵੇਂ ਕ੍ਰਿਕਟਰ। ਸੋਸ਼ਲ ਮੀਡੀਆ ਤੇ ਸਭ ਨੇ ਦੋਵਾਂ ਦੀ ਖੂਬ ਕਲਾਸ ਲਗਾਈ, ਲਾਹਨਤਾਂ ਵੀ ਪਾਈਆਂ ਤੇ ਜਦੋਂ ਮਾਮਲਾ ਜੰਗਲ ਦੀ ਅੱਗ ਵਾਂਗ ਫੈਲਿਆ ਤਾਂ Pandya ਨੇ ਮਾਫੀ ਮੰਗੀ। Pandya ਨੇ ਕਿਹਾ, ਕਾਫੀ ਵਿਦ ਕਰਨ 'ਚ ਦਿੱਤੇ ਆਪਣੇ ਬਿਆਨਾਂ ਤੇ ਮੈਂ ਉਹਨਾਂ ਸਭ ਤੋਂ ਮਾਫੀ ਮੰਗਦਾ ਹਾਂ ਜਿਨ੍ਹਾਂ ਨੂੰ ਇਸ ਨਾਲ ਠੇਸ ਪਹੁੰਚੀ ਹੈ। ਸੱਚ ਕਹਾਂ ਤਾਂ ਮੈਂ ਥੋੜਾ ਬਹਿਕ ਗਿਆ ਸੀ। ਇਸ ਸ਼ੋਅ ਦਾ ਵਿਸ਼ਾ ਵਸਤੂ ਹੀ ਇਸ ਤਰ੍ਹਾਂ ਦਾ ਹੈ। ਹੁਣ ਇਹ ਨਹੀਂ ਕਿ HARDIK Pandya ਦਾ ਕੋਈ ਜ਼ਮੀਰ ਜਾਗਿਆ, ਉਹ ਤਾਂ BCCI ਨੇ ਲਿਖਿਤ ਰੂਪ ਵਿੱਚ ਮੁਆਫੀ ਮੰਗਣ ਲਈ ਕਿਹਾ ਸੀ ਤਾਂ ਮੰਗਣੀ ਪਈ, ਜਦਕਿ KL Rahul ਨੇ ਹਾਲੇ ਤੱਕ ਮੁਆਫੀ ਨਹੀਂ ਮੰਗੀ ਹੈ। ਉੱਥੇ BCCI ਨੇ ਦੋਵਾਂ ਖਿਡਾਰੀਆਂ ਤੇ 2 ਮੈਚਾਂ ਦੀ ਪਾਬੰਦੀ ਦੀ ਸਿਫਾਰਿਸ਼ ਕੀਤੀ ਤੇ ਕਿਹਾ ਕਿ ਡਾਇਨਾ ਐਡੁਲਜੀ ਜੋ ਫੈਸਲਾ ਲੈਣਗੇ ਉਸ ਦੇ ਮੁਤਾਬਿਕ ਹੀ ਦੋਵਾਂ ਨੂੰ ਸਜ਼ਾ ਦਿੱਤੀ ਜਾਵੇਗੀ। ਉੱਥੇ ਇਹਨਾਂ ਦੋਵਾਂ ਖਿਡਾਰੀਆਂ ਦੀ ਨੈਸ਼ਨਲ ਟੀਵੀ ਤੇ ਇਸ ਤਰ੍ਹਾਂ ਦੀ ਬਿਆਨਬਾਜ਼ੀ ਤੋਂ ਬਾਅਦ ਇਹਨਾਂ ਦੇ ਸਾਥੀ ਖਿਡਾਰੀ ਵੀ ਇਹਨਾਂ ਤੋਂ ਕਾਫੀ ਗੁੱਸੇ ਨਜ਼ਰ ਆਏ। ਇੱਥੋਂ ਤੱਕ ਕਿ ਇਹਨਾਂ ਦੀ ਸਸਪੈਂਸ਼ਨ ਨੂੰ ਹਰਭਜਨ ਸਿੰਘ ਨੇ ਜਾਇਜ਼ ਠਹਿਰਾਇਆ ਤੇ ਨਾਲ ਹੀ ਕਿਹਾ ਕਿ ਉਹ ਉਸ ਬੱਸ ਵਿੱਚ ਆਪਣੀ ਪਤਨੀ ਤੇ ਧੀ ਨਾਲ ਕਦੇ ਨਹੀਂ ਬੈਠਣਗੇ ਜਿਸ ਵਿੱਚ HARDIK Pandya ਤੇ KL Rahul ਸਫ਼ਰ ਕਰ ਰਹੇ ਹੋਣ। ਇਸ ਤੋਂ ਇਲਾਵਾ ਵਿਰਾਟ ਕੋਹਲੀ ਨੇ ਵੀ ਦੋਵਾਂ ਖਿਡਾਰੀਆਂ ਦੇ ਇਸ ਬਿਆਨ ਦੀ ਨਿਖੇਧੀ ਕੀਤੀ ਹੈ। ਹੋਰ ਤਾਂ ਹੋਰ ਇਹਨਾਂ ਖਿਡਾਰੀਆਂ ਨੂੰ ਇੱਕ ਹੋਰ ਵੱਡਾ ਝਟਕਾ ਲੱਗਾ, ਕਿਉਂਕਿ ਇਹ ਦੋਵੇਂ ਖਿਡਾਰੀ ਕਈ ਬ੍ਰਾਂਡਸ ਨੂੰ ਐਂਡੋਰਸ ਕਰਦੇ ਨੇ ਤੇ ਖਬਰਾਂ ਮੁਤਾਬਕ ਉਹਨਾਂ ਨੇ ਵੀ ਦੋਵਾਂ ਨਾਲ ਆਪਣੇ ਕੰਟਰੈਕਟਸ ਨੂੰ ਖਤਮ ਕਰਨ ਦਾ ਫੈਸਲਾ ਲਿਆ ਤੇ ਜੇਕਰ ਇਸ ਤਰ੍ਹਾਂ ਹੋ ਜਾਂਦਾ ਹੈ ਤਾਂ ਇਸ ਵਿਵਾਦ ਦਾ ਅਸਰ ਇਹਨਾਂ ਦੀ ਬ੍ਰਾਂਡ ਵੈਲਿਊ ਤੇ ਪੈ ਸਕਦਾ ਹੈ। ਪਰ HARDIK Pandya ਤੇ KL Rahul ਨੇ ਕਾਫੀ ਵਿਦ ਕਰਨ ਸ਼ੋਅ ਵਿੱਚ ਜਾ ਕੇ ਆਪਣੇ ਨਾਲ-ਨਾਲ ਭਾਰਤੀ ਕ੍ਰਿਕਟ ਦੀ ਵੀ ਵੱਡੀ ਫਜ਼ੀਹਤ ਕਰ ਦਿੱਤੀ ਹੈ ਤੇ ਕਹਿਣਾ ਪਏਗਾ ਇਹ ਕਾਫੀ ਉਹਨਾਂ ਨੂੰ ਕਾਫੀ ਮਹਿੰਗੀ ਪੈ ਗਈ। Bureau report, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ ਪੰਜਾਬ ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।